ਇਸ ਟਾਈਮ ਅਸੀਂ ਗੱਲ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਪ੍ਰਮੋਟ ਹੋਣੀਆਂ ਸ਼ੁਰੂ ਹੋ ਜਾਣਗੀਆਂ। ਪੰਜ ਸਾਲ ਦਾ ਗੈਪ ਪੈ ਜਾਂਦਾ ਹੈ, ਆਈਲੈਟ ਸਕੋਰ ਘੱਟ ਹੈ ਜਾਂ ਨਹੀਂ ਕੀਤਾ ਹੋਇਆ, ਇੱਥੇ ਬੈਂਕਿੰਗ ਦੀ ਪ੍ਰੋਬਲਮ ਹੈ, ਜੀਟੀ ਕਲੀਅਰ ਕਰਨਾ ਬਹੁਤ ਔਖਾ ਲੱਗਦਾ ਹੈ, ਉਹ ਬੱਚੇ ਸਾਡੇ ਚਾਰ ਸੌ ਅੱਠ ਦੇ ਵਿੱਚ ਈਜ਼ੀਲੀ ਅਪਲਾਈ ਕਰਕੇ ਜਾ ਸਕਦੇ ਆ। ਸਾਡਾ ਜਿਹੜਾ ਵੀਜ਼ਾ ਹੋਊਗਾ, ਇਹ ਵੀਜ਼ੇ ਦੇ ਵਿੱਚ ਉੱਥੇ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਹੁੰਦੀਆਂ, ਉਹਦੇ ਬੇਸ ਦੇ ਉੱਤੇ ਵੀਜ਼ਾ ਹੋਊਗਾ।
Working Holiday Visa ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ।
ਇਹਦੇ ਵਿੱਚ ਤੁਹਾਡੀ ਬਸ ਪਲੱਸ ਟੂ ਚਾਹੀਦੀ ਹੈ ਸਾਨੂੰ, ਕੋਈ ਕੁਆਲੀਫਿਕੇਸ਼ਨ ਨਹੀਂ ਹੈ, ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈ। Working Holiday Visa ਜਿਹੜਾ ਓਪਨ ਹੁੰਦਾ ਸੀ, ਪਰ ਇੰਨਾ ਜ਼ਿਆਦਾ ਜਿਹੜਾ ਹੈ ਇੱਥੇ ਪੰਜਾਬ ਦੇ, ਜੇ ਮੈਂ ਗੱਲ ਕਰਾਂ ਹਰਿਆਣਾ ਦੇ ਵਿੱਚ, ਇੰਨਾ ਪ੍ਰਮੋਟ ਨਹੀਂ ਕੀਤਾ ਜਾਂਦਾ, ਨਹੀਂ ਬੋਲਿਆ ਨਹੀਂ ਜਾਂਦਾ ਸੀ। ਜੇ ਬੱਚੇ ਦਾ ਡਰਾਅ ਨਹੀਂ ਨਿਕਲਦਾ, ਪੀਆਰ ਲੀਡਿੰਗ ਪ੍ਰੋਗਰਾਮ ਹੋਊਗਾ ਚਾਰ ਨੌਂ ਇੱਕ, ਜਿਹਦੇ ਵਿੱਚ ਪੰਜ ਸਾਲ ਦਾ ਵਰਕ ਪਰਮਿਟ ਹੋਊਗਾ, ਇੱਥੋਂ ਲੈ ਕੇ ਜਾਊਗਾ, ਉਸ ਤੋਂ ਬਾਅਦ ਬੱਚਾ ਉੱਥੇ ਜਾ ਕੇ ਆਪਣਾ ਪੀਆਰ ਜਿਹੜੀ ਆ ਉਹਦੇ ਲਈ ਐਲੀਜੀਬਲ ਹੋਊਗਾ। ਤੇ ਅਸੀਂ ਇਸ ਚੀਜ਼ ਨੂੰ ਬੜਾ ਲੱਕੀ ਮੰਨਦੇ ਹਾਂ ਕਿ ਬੱਚਿਆਂ ਦੇ ਡ੍ਰੀਮਸ ਤੱਕ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ। ਜਿਹੜਾ Working Holiday Visa ਹੈ, ਜਿਹਦੇ ਲਈ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੈ, ਬਿਲਕੁਲ ਮੈਂ ਕਹੂੰਗੀ ਕਿ ਹੁਣੇ ਦੇ ਹੁਣੇ ਜੇ ਅਪਲਾਈ ਕਰਨਾ ਹੈ ਤੇ ਸਾਨੂੰ ਕਾਲ ਕਰੋ। ਇਹਦੇ ਵਿੱਚ ਕੋਈ ਲੰਬੀ ਚੌੜੀ ਲਿਸਟ ਨਹੀਂ ਹੈ ਬੱਚੇ ਦੀ, ਡਿਪੈਂਡ ਔਨ ਹੋਊਗਾ ਕਿ ਬੱਚਾ ਉੱਥੇ ਕਿਹੜੇ ਪ੍ਰੋਵਿੰਸ ਦੇ ਵਿੱਚ ਅਪਲਾਈ ਕਰਦਾ ਹੈ। ਇਹਦੀਆਂ ਜਿਹੜੀਆਂ ਆਨਲਾਈਨ ਜਿਹੜੀਆਂ ਇਹਦੀਆਂ ਰਜਿਸਟ੍ਰੇਸ਼ਨ ਹੋਣੀਆਂ, ਜਿੱਥੇ ਅਸੀਂ ਇਹ ਫਾਈਲਸ ਤੁਹਾਡੀਆਂ ਪੁੱਟ ਔਨ ਕਰਨੀਆਂ ਸਾਈਟਸ ਦੇ ਉੱਤੇ, ਉਹ ਸਿਰਫ ਚੌਵੀ ਘੰਟੇ ਲਈ ਜਾਂ ਅਠਤਾਲੀ ਘੰਟੇ ਲਈ ਓਪਨ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ ਤੇ ਅੱਜ ਅਸੀਂ ਆਏ ਹੋਏ ਹਾਂ ਫੇਜ਼ ਇੱਕ ਮੋਹਾਲੀ ਦੇ ਵਿੱਚ creative future consulenza ਦੇ ਆਫਿਸ ਦੇ ਵਿੱਚ, ਜਿੱਥੇ ਤੁਹਾਡੇ ਸੁਪਨਿਆਂ ਨੂੰ ਖੰਭ ਮਿਲਦੇ ਨੇ। ਜੀ ਹਾਂ, ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਸਾਡੇ ਨਾਲ ਗੁਰਪ੍ਰੀਤ ਕੌਰ ਮੈਡਮ ਜੀ ਮੌਜੂਦ ਨੇ। ਮੈਡਮ ਜੀ, ਪਹਿਲਾਂ ਤਾਂ ਸਾਨੂੰ ਟਾਈਮ ਦੇਣ ਲਈ ਬਹੁਤ-ਬਹੁਤ ਸ਼ੁਕਰੀਆ।
Thank you ਜੀ।
ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਸਿਰਫ ਮੋਹਾਲੀ ਦੇ ਵਿੱਚ ਹੀ ਨਹੀਂ ਬਲਕਿ ਆਸਟ੍ਰੇਲੀਆ ਤੇ ਕੈਨੇਡਾ ਤੋਂ ਵੀ ਆਪਰੇਟ ਕਰਦੇ ਨੇ, ਉੱਥੇ ਵੀ ਇਹਨਾਂ ਦੇ ਜੋ ਨੇ ਆਫਿਸਿਸ ਨੇ। ਤੇ ਅੱਜ ਅਸੀਂ ਬੇਸਿਕਲੀ ਆਸਟ੍ਰੇਲੀਆ ਬਾਰੇ ਜੋ ਹੈ ਇਹਨਾਂ ਦੇ ਨਾਲ ਸਵਾਲ ਜਵਾਬ ਕਰਨ ਵਾਲੇ ਹਾਂ। ਮੈਮ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਣ ਜਾ ਰਹੇ ਹਾਂ ਕਿ ਪਹਿਲਾਂ ਤੁਸੀਂ ਕਲਚਰ ਐਕਸਚੇਂਜ ਪ੍ਰੋਗਰਾਮ ਲੈ ਕੇ ਆਏ ਸੀ, ਜਿਸ ਵਿੱਚ ਬਹੁਤ ਸਾਰੇ ਵੀਜ਼ਾਸ ਆਏ ਸੀ, ਵੀਜ਼ਾ ਹੀ ਵੀਜ਼ਾ ਹੋ ਗਿਆ ਸੀ। ਹੁਣ ਕੀ ਨਵਾਂ ਲੈ ਕੇ ਆ ਰਹੇ ਹੋ?
ਮੈਮ, ਕਲਚਰ ਐਕਸਚੇਂਜ ਪ੍ਰੋਗਰਾਮ ਬਾਰੇ ਮੈਂ ਥੋੜਾ ਜਿਹਾ ਦੱਸਣਾ ਚਾਹੁੰਦੀ ਹਾਂ। ਉਸ ਟਾਈਮ ਹਰ ਕੰਸਲਟੈਂਟ ਇਹ ਬੋਲ ਰਿਹਾ ਸੀ ਕਿ ਇਹ ਪ੍ਰੋਗਰਾਮ ਨਹੀਂ ਹੈ, ਇਸ ਪ੍ਰੋਗਰਾਮ ਬਾਰੇ ਗੱਲ ਕੀਤੀ ਜਾਂਦੀ ਸੀ ਕਿ ਇਹ ਪ੍ਰੋਗਰਾਮ ਹੈ ਹੀ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ। ਤੇ ਇਸ ਟਾਈਮ ਹਰ consultant culture study exchange program ਨੂੰ ਪ੍ਰਮੋਟ ਵੀ ਕਰ ਰਿਹਾ ਤੇ ਡੀਲ ਵੀ ਕਰ ਰਿਹਾ। ਹੁਣ ਅਸੀਂ ਲੈ ਕੇ ਆਏ ਹਾਂ ਸਬ ਕਲਾਸ ਚਾਰ ਸੌ ਅੱਠ, ਜਿਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਉੱਥੇ ਲੈ ਕੇ ਜਾਵਾਂਗੇ, ਜਿਹਦੇ ਵਿੱਚ ਇਹ ਸਾਡਾ ਜਿਹੜਾ ਵੀਜ਼ਾ ਹੋਊਗਾ, ਇਹ ਵੀਜ਼ੇ ਦੇ ਵਿੱਚ ਉੱਥੇ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਹੁੰਦੀਆਂ, ਉਹਦੇ ਬੇਸ ਦੇ ਉੱਤੇ ਵੀਜ਼ਾ ਹੋਊਗਾ ਤੇ ਬੱਚਾ ਉੱਥੇ ਜਾ ਕੇ ਆਪਣਾ ਸਟੱਡੀ ਪਰਮਿਟ ਵੀ ਕਨਵਰਟ ਕਰਾ ਸਕਦਾ ਹੈ। ਜੇ ਬੱਚਾ ਚਾਹਵੇ ਕਿ ਮੈਂ ਵਰਕ ਪਰਮਿਟ ਕਨਵਰਟ ਕਰਵਾਉਣਾ ਤੇ ਉਹ ਵੀ ਕਨਵਰਟ ਕਰਵਾ ਸਕਦਾ ਹੈ। ਤੇ ਇਹਦੇ ਨਾਲ ਨਾਲ ਜਿਹੜੇ ਬੱਚੇ ਸਾਡੇ ਜਿਵੇਂ ਪਲੱਸ ਟੂ ਕਰ ਲਈ ਆ, ਪੰਜ ਸਾਲ ਦਾ ਗੈਪ ਪੈ ਜਾਂਦਾ ਹੈ, ਆਈਲੈਟ ਸਕੋਰ ਘੱਟ ਹੈ ਜਾਂ ਨਹੀਂ ਕੀਤਾ ਹੋਇਆ, ਇੱਥੇ ਬੈਂਕਿੰਗ ਦੀ ਪ੍ਰੋਬਲਮ ਆ, ਜੀਟੀ ਕਲੀਅਰ ਕਰਨਾ ਬਹੁਤ ਔਖਾ ਲੱਗਦਾ ਹੈ, ਉਹ ਬੱਚੇ ਸਾਡੇ ਚਾਰ ਸੌ ਅੱਠ ਦੇ ਵਿੱਚ ਈਜ਼ੀਲੀ ਅਪਲਾਈ ਕਰਕੇ ਜਾ ਸਕਦੇ ਆ। Totally to totally Creative Future Consulenza the responsibility ਰਹੂਗੀ। ਅਸੀਂ ਉੱਥੇ ਵੀ ਪੋਸਟ ਲੈਂਡਿੰਗ ਵੀ ਬੱਚੇ ਨੂੰ ਸਰਵਿਸਿਜ਼ ਜਿਹੜੀਆਂ ਉਹ ਪ੍ਰੋਵਾਈਡ ਕਰਵਾਵਾਂਗੇ।
ਮੈਮ, ਵਰਕਿੰਗ ਹੌਲੀਡੇ ਵੀਜ਼ਾ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ।
ਜੀ ਜੀ
ਮੈਮ, ਉਸ ਬਾਰੇ ਥੋੜਾ ਦੱਸਿਓ ਕਿ ਕੀ ਪ੍ਰੋਫਾਈਲ ਹੋਣੀ ਚਾਹੀਦੀ ਹੈ।
ਮੈਮ, ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਹੈ ਇੰਡੀਆ ਦੇ ਲਈ ਨਾ ਓਪਨ ਹੋਇਆ। ਪਹਿਲਾਂ ਨਾ ਵਰਕਿੰਗ ਹੌਲੀਡੇ ਵੀਜ਼ਾ ਜਿਹੜਾ ਓਪਨ ਹੁੰਦਾ ਸੀ, ਪਰ ਇੰਨਾ ਜ਼ਿਆਦਾ ਜਿਹੜਾ ਹੈ ਇੱਥੇ ਪੰਜਾਬ ਦੇ, ਜੇ ਮੈਂ ਗੱਲ ਕਰਾਂ ਹਰਿਆਣਾ ਦੇ ਵਿੱਚ, ਇੰਨਾ ਪ੍ਰਮੋਟ ਨਹੀਂ ਕੀਤਾ ਜਾਂਦਾ, ਨਹੀਂ ਬੋਲਿਆ ਨਹੀਂ ਜਾਂਦਾ ਸੀ। ਇਹ ਵਰਕਿੰਗ ਹੌਲੀਡੇ ਵੀਜ਼ਾ ਪਹਿਲਾਂ ਤੋਂ ਹੀ ਜਿਹੜਾ ਇਹ ਸਾਲ 'ਚ ਇੱਕ ਵਾਰ ਓਪਨ ਹੁੰਦਾ ਹੈ। ਹੁਣ ਜਿਹੜਾ ਕਿ ਇੱਕ ਨਵੰਬਰ, ਸੋਰੀ, ਇੱਕ ਅਕਤੂਬਰ ਤੋਂ ਜਿਹੜਾ ਓਪਨ ਹੋਣ ਜਾ ਰਿਹਾ। ਇਹਦੇ ਵਿੱਚ ਤੁਹਾਡੀ ਬਸ ਪਲੱਸ ਟੂ ਚਾਹੀਦੀ ਹੈ, ਸਾਨੂੰ ਕੋਈ ਕੁਆਲੀਫਿਕੇਸ਼ਨ ਨਹੀਂ ਹੈ, ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈ। ਤੇ ਇਹਦੇ ਵਿੱਚ ਜੇ ਤੁਸੀਂ ਅੱਜ ਸਾਨੂੰ ਕਾਲ ਕਰਕੇ ਰਜਿਸਟ੍ਰੇਸ਼ਨ ਕਰਾਉਂਦੇ ਹੋ ਤਾਂ ਹੀ ਅਸੀਂ ਤੁਹਾਡੇ ਪ੍ਰੋਫਾਈਲ ਨੂੰ ਇੱਕ ਅਕਤੂਬਰ ਤੱਕ ਪੁੱਟ ਔਨ ਕਰ ਸਕਾਂਗੇ। ਔਰ ਇਹਦੇ ਵਿੱਚ ਮੈਂ ਗੱਲ, ਬੱਚੇ ਦੇ ਮਾਈਂਡ ਦੇ ਵਿੱਚ ਆਉਂਦਾ ਹੈ ਕਿ ਇਹਦੇ 'ਚ ਮੇਰਾ ਡਰਾਅ ਨਿਕਲੂਗਾ ਕਿ ਨਹੀਂ ਨਿਕਲੂਗਾ। ਉਹਦੇ ਵਿੱਚ ਅਸੀਂ ਚਾਰ ਨੌਂ ਇੱਕ ਦੀ ਸਰਵਿਸਿਜ਼ ਦੇਵਾਂਗੇ। ਜੇ ਤਾਂ ਬੱਚੇ ਦਾ ਡਰਾਅ ਨਿਕਲ ਗਿਆ ਤੇ ਬਹੁਤ ਹੀ ਵਧੀਆ ਗੱਲ ਆ। ਜੇ ਬੱਚੇ ਦਾ ਡਰਾਅ ਨਹੀਂ ਨਿਕਲਦਾ, ਪੀਆਰ ਲੀਡਿੰਗ ਪ੍ਰੋਗਰਾਮ ਹੋਊਗਾ ਚਾਰ ਨੌਂ ਇੱਕ, ਜਿਹਦੇ ਵਿੱਚ ਪੰਜ ਸਾਲ ਦਾ ਵਰਕ ਪਰਮਿਟ ਹੋਊਗਾ, ਇੱਥੋਂ ਲੈ ਕੇ ਜਾਊਗਾ, ਉਸ ਤੋਂ ਬਾਅਦ ਬੱਚਾ ਉੱਥੇ ਜਾ ਕੇ ਆਪਣਾ ਪੀਆਰ ਜਿਹੜੀ ਆ ਉਹਦੇ ਲਈ ਐਲੀਜੀਬਲ ਹੋਊਗਾ। ਤੇ ਇਸ ਤਰ੍ਹਾਂ ਦੀਆਂ ਤਿੰਨ ਜਿਹੜੀਆਂ ਕੈਟਾਗਰੀਜ਼ ਨੇ, ਜਿਹੜਾ ਹੌਟ ਮੈਂ ਕਹਿੰਦੀ ਹਾਂ ਇਸ ਟਾਈਮ ਬੱਚੇ ਦੇ, ਜਿਹੜਾ ਬੱਚਾ ਜਾਣਾ ਚਾਹੁੰਦਾ, ਹੁੱਕ ਐਂਡ ਕਰੁੱਕ ਮੈਂ ਚੱਲ ਜਾ, ਮੇਰੇ ਡ੍ਰੀਮ ਪੂਰੇ ਹੋ ਜਾਣ, ਤੇ ਹੌਟ ਪ੍ਰੋਡਕਟ ਨੇ ਇਸ ਟਾਈਮ ਇਸ ਟਾਈਮ ਇਸ ਜਿਹੜੀਆਂ ਸਬ ਕਲਾਸ ਹੈ, ਤਿੰਨੋਂ ਸਬ ਕਲਾਸ, ਜਿਵੇਂ ਚਾਰ ਸੌ ਅੱਠ ਹੋ ਗਈ ਔਰ ਦੂਸਰੀ ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਹੈ ਔਰ ਤੀਸਰਾ ਚਾਰ ਨੌਂ ਇੱਕ, ਇਹ ਤਿੰਨ ਸਬ ਕਲਾਸ ਇਸ ਤਰ੍ਹਾਂ ਦੀਆਂ ਹੈ। ਹਜੇ ਕੋਈ ਵੀ ਕੰਸਲਟੈਂਟ ਨਹੀਂ ਗੱਲ ਕਰੂਗਾ, ਇਸ ਟਾਈਮ ਅਸੀਂ ਗੱਲ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਪ੍ਰਮੋਟ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਵੀ creative future consulenza ਨੇ ਹੀ ਇੱਥੇ ਲਾਂਚ ਕੀਤਾ ਸੀ ਤੇ ਚਾਰ ਸੌ ਅੱਠ ਤੇ ਵਰਕਿੰਗ ਹੌਲੀਡੇ ਵੀਜ਼ਾ ਤੇ ਚਾਰ ਨੌਂ ਇੱਕ ਅਸੀਂ ਹੀ ਲਾਂਚ ਕਰਨ ਜਾ ਰਹੇ ਹਾਂ। ਤੇ ਅਸੀਂ ਇਸ ਚੀਜ਼ ਨੂੰ ਬੜਾ ਲੱਕੀ ਮੰਨਦੇ ਹਾਂ ਕਿ ਬੱਚਿਆਂ ਦੇ ਡ੍ਰੀਮਸ ਤੱਕ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ।
ਤੇ ਮੈਮ, ਕੋਈ ਆਪਸ਼ਨ ਹੈ ਜਾਂ ਫਿਰ ਕੋਈ ਕੈਟੇਗਰੀ ਹੈ ਕਿ ਸਟੱਡੀ ਵੀਜ਼ਾ ਨੂੰ ਕਨਵਰਟ ਕਰਵਾਇਆ ਜਾ ਸਕੇ?
ਮੈਮ, ਚਾਰ ਸੌ ਅੱਠ ਸਭ ਤੋਂ ਵਧੀਆ ਜਿਹੜੀ ਹੈਗੀ ਹੈ ਕਿ ਸਟੱਡੀ ਵੀਜ਼ੇ ਨੂੰ ਕਨਵਰਟ ਕਰਵਾਇਆ ਜਾ ਸਕਦਾ ਹੈ। ਬਾਕੀ ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਹੈ, ਜਿਹਦੇ ਲਈ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੈ, ਬਿਲਕੁਲ ਮੈਂ ਕਹੂੰਗੀ ਕਿ ਹੁਣੇ ਦੇ ਹੁਣੇ ਜੇ ਅਪਲਾਈ ਕਰਨਾ ਹੈ ਤੇ ਸਾਨੂੰ ਕਾਲ ਕਰੋ, ਤਾਂ ਹੀ ਅਸੀਂ ਇੱਕ ਅਕਤੂਬਰ ਨੂੰ ਤੁਹਾਡੀਆਂ ਜਿਹੜੀਆਂ ਫਾਈਲ ਆ ਉਹ ਪੁੱਟ ਔਨ ਕਰ ਸਕਦੇ ਹਾਂ। ਉਹ ਵੀ ਵਰਕਿੰਗ ਹੌਲੀਡੇ ਵੀਜ਼ਾ ਵੀ ਇੱਕ ਤਰੀਕੇ ਨਾਲ ਤੁਸੀਂ ਉੱਥੇ ਜਾ ਕੇ ਸਟੱਡੀ ਪਰਮਿਟ ਵੀ ਲੈ ਸਕਦੇ ਹੋ, ਤੁਸੀਂ ਵਰਕ ਪਰਮਿਟ ਵੀ ਲੈ ਸਕਦੇ ਹੋ, ਤੁਹਾਡੇ ਤੁਹਾਡੇ ਕੋਲ ਰਾਈਟਸ ਨੇ। ਤੇ ਚਾਰ ਸੌ ਅੱਠ, ਇਹ ਦੋਨੋਂ ਕੈਟਾਗਰੀਜ਼ ਨੇ, ਚਾਰ ਸੌ ਅੱਠ ਔਰ ਜਿਹੜਾ ਵਰਕਿੰਗ ਹੌਲੀਡੇ ਵੀਜ਼ਾ, ਇਹਨਾਂ ਦੋਨਾਂ ਦੇ ਵਿੱਚ ਵਰਕ ਪਰਮਿਟ ਵੀ ਲਿਆ ਜਾ ਸਕਦਾ ਹੈ ਔਰ ਸਟੱਡੀ ਵੀਜ਼ਾ ਵੀ।
ਤੇ ਮੈਮ, ਵਰਕ ਪਰਮਿਟ ਕਿਵੇਂ ਹਾਸਲ ਹੋ ਸਕਦਾ, ਕੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਬੱਚੇ ਦੀ?
ਵਰਕ ਪਰਮਿਟ ਦੇ ਲਈ ਮੈਮ ਪਲੱਸ ਟੂ ਹੋਣਾ ਚਾਹੀਦਾ ਬੱਚਾ। ਇਹਦੇ ਵਿੱਚ ਕੋਈ ਲੰਬੀ ਚੌੜੀ ਲਿਸਟ ਨਹੀਂ ਹੈ ਬੱਚੇ ਦੀ, ਡਿਪੈਂਡ ਔਨ ਹੋਊਗਾ ਕਿ ਬੱਚਾ ਉੱਥੇ ਕਿਹੜੇ ਪ੍ਰੋਵਿੰਸ ਦੇ ਵਿੱਚ ਅਪਲਾਈ ਕਰਦਾ ਹੈ, ਉੱਥੇ ਐਲੀਜੀਬਿਲਟੀ ਕੀ ਬੱਚੇ ਦੀ ਬਣਦੀ ਹੈ, ਉਸ ਅਕੋਰਡਿੰਗਲੀ ਅਸੀਂ ਬੱਚੇ ਨੂੰ then guide ਕਰਾਂਗੇ।
ਮੈਮ, ਜਿਹੜੇ ਬੱਚਿਆਂ ਦਾ ਗੈਪ ਬਹੁਤ ਜ਼ਿਆਦਾ ਹੋ ਜਾਂਦਾ, ਉਹ ਕਹਿੰਦੇ ਕਿ ਸਾਨੂੰ ਬਾਕੀ ਕਿਸੇ ਵੀ ਕੰਟਰੀ ਤੋਂ ਜੋ ਹੈ ਵੀਜ਼ਾ ਨਹੀਂ ਮਿਲ ਪਾ ਰਿਹਾ, ਕੀ ਕੋਈ ਹੈ ਇੱਥੇ ਆਪਸ਼ਨ ਕਿ ਉਸ ਬੱਚੇ ਨੂੰ ਭਾਵੇਂ ਜਿੰਨਾ ਮਰਜ਼ੀ ਲੰਬਾ ਗੈਪ ਹੋਵੇ, ਉਸ ਨੂੰ ਵੀਜ਼ਾ ਮਿਲ ਸਕੇ ਆਸਟ੍ਰੇਲੀਆ ਦਾ?
ਮੈਮ, ਉਹੀ ਆਪਾਂ ਸ਼ੁਰੂ 'ਚ ਜਿਹੜੀ ਗੱਲ ਕੀਤੀ ਆ, ਚਾਰ ਸੌ ਅੱਠ ਜਿਹੜਾ ਹੈ ਸਭ ਤੋਂ ਬੈਸਟ ਆਪਸ਼ਨ ਆ ਬੱਚੇ ਦੇ ਲਈ। ਇਹ ਜਿਹੜਾ ਹੈ ਇਹ ਸੋਸ਼ਲ ਐਕਟੀਵਿਟੀ ਵੀਜ਼ਾ ਹੈ, ਜਿਹਦੇ ਵਿੱਚ ਅਸੀਂ ਬੱਚੇ ਦੀ ਇਨਵੀਟੇਸ਼ਨ ਮੰਗਵਾਵਾਂਗੇ। ਇੱਥੋਂ ਬੱਚਾ ਸੋਸ਼ਲ ਐਕਟੀਵਿਟੀ ਲਈ ਜਾਊਗਾ, ਉੱਥੇ ਸੋਸ਼ਲ ਐਕਟੀਵਿਟੀ ਜਿਹੜੀ ਆ ਉਹ ਜੁਆਇਨ ਕਰੂਗਾ ਤੇ ਉਸ ਤੋਂ ਬਾਅਦ ਜਿਹੜੀਆਂ ਸੋਸ਼ਲ ਐਕਟੀਵਿਟੀ ਜੁਆਇਨ ਕਰਨ ਤੋਂ ਬਾਅਦ ਜਿਹੜਾ ਉਹਦਾ ਵੀਜ਼ਾ ਹੈ, ਜਿਹੜਾ ਉਹਨੂੰ ਇੱਥੋਂ ਜਾਣ ਲਈ ਪਰਮਿਸ਼ਨ ਮਿਲੀ ਹੈ, ਵੀਜ਼ਾ ਮਿਲਿਆ, ਉਹ ਸਟੱਡੀ ਪਰਮਿਟ ਕਨਵਰਟ ਕਰਾਉਣ ਲਈ ਤੇ ਵਰਕ ਪਰਮਿਟ ਕਨਵਰਟ ਕਰਾਉਣ ਲਈ ਬੱਚਾ ਐਲੀਜੀਬਲ ਹੋਊਗਾ। ਉਹਦੇ ਕੋਲ ਅਥਾਰਟੀਜ਼ ਹੋਣਗੀਆਂ ਉਸ ਵੀਜ਼ੇ ਥਰੂ ਕਿ ਉਹ ਆਪਣਾ ਉੱਥੇ ਕਨਵਰਟ ਕਰਵਾ ਸਕਦਾ ਹੈ।
ਜੀ, ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਇੱਕ ਤਰੀਕ ਨੂੰ ਰਜਿਸਟ੍ਰੇਸ਼ਨ ਮੁੜ ਤੋਂ ਓਪਨ ਹੋਣ ਵਾਲੀ ਆ, ਉਸ ਬਾਰੇ ਥੋੜੀ ਜਾਣ ਵਰਕਿੰਗ, ਹਾਂਜੀ।
ਵਰਕਿੰਗ Working holiday ਲਈ, ਵਰਕਿੰਗ ਹੌਲੀਡੇ ਲਈ ਮੈਂ ਸਟੂਡੈਂਟਸ ਨੂੰ ਇਹੀ ਕਹਿਣਾ ਚਾਹੂੰਗੀ, ਡਿਲੇ ਨਾ ਕਰੋ, ਹੁਣੇ ਅਪਲਾਈ ਕਰ ਲਓ।
ਜੀ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਜੇ ਤੁਸੀਂ ਹੁਣੇ ਤੁਹਾਡੇ ਤੱਕ ਇਹ ਸਾਡੀ ਨਿਊਜ਼ ਜਿਹੜੀ ਆ ਉਹ ਪਹੁੰਚ ਰਹੀ ਆ ਤੇ ਆਪਣੀ ਰਜਿਸਟ੍ਰੇਸ਼ਨ ਕਰਵਾ ਲਓ, ਕਿਉਂਕਿ creative future consulenza ਦਾ ਜਿੰਨਾ ਵੀ ਸਟਾਫ ਹੈ ਇਸ ਟਾਈਮ ਐਕਟਿਵ ਆ ਔਰ ਜਿਹੜਾ ਇਹ ਵਰਕਿੰਗ ਹੌਲੀਡੇ ਵੀਜ਼ਾ ਹੈ, ਇਹਦੀਆਂ ਜਿਹੜੀਆਂ ਆਨਲਾਈਨ ਜਿਹੜੀਆਂ ਇਹਦੀਆਂ ਰਜਿਸਟ੍ਰੇਸ਼ਨ ਹੋਣੀਆਂ ਹੈ, ਜਿੱਥੇ ਅਸੀਂ ਇਹ ਫਾਈਲਸ ਤੁਹਾਡੀਆਂ ਪੁੱਟ ਔਨ ਕਰਨੀਆਂ ਸਾਈਟਸ ਦੇ ਉੱਤੇ, ਉਹ ਸਿਰਫ ਚੌਵੀ ਘੰਟੇ ਲਈ ਜਾਂ ਅਠਤਾਲੀ ਘੰਟੇ ਲਈ ਓਪਨ ਹੁੰਦੀ ਆ। ਜਿੰਨੀਆਂ ਪ੍ਰੋਫਾਈਲਸ ਵੱਧ ਤੋਂ ਵੱਧ ਪਹਿਲੇ ਟਾਈਮ ਦੇ ਵਿੱਚ ਜਿਹੜੀਆਂ ਅਸੀਂ ਪੁੱਟ ਔਨ ਕਰਾਂਗੇ, ਉਹੀ ਚੱਕਣ ਦੀ ਕੋਸ਼ਿਸ਼ ਕਰਦਾ ਹੈ ਵੀਜ਼ਾ ਆਫੀਸਰ ਜਾਂ ਉੱਥੇ ਜੋ ਵੀ ਉਹਨਾਂ ਦਾ ਔਨ ਪ੍ਰੈਜ਼ੈਂਟ ਡਿਊਟੀ ਆਫੀਸਰ ਹੁੰਦਾ ਹੈ। ਇਸ ਕਰਕੇ ਟਰਾਈ ਅਸੀਂ ਕਰਾਂਗੇ ਕਿ ਬੱਚਿਆਂ ਦੀਆਂ ਜਿਹੜੀਆਂ ਪ੍ਰੋਫਾਈਲਸ ਹੈ, ਜਿਹੜੇ ਫਸਟ ਆਵਰਸ ਨੇ, ਉਹਦੇ ਵਿੱਚ ਅਸੀਂ ਪੁੱਟ ਔਨ ਕਰੀਏ।
ਜੀ, ਤਾਂ creative future consulenza ਤੋਂ ਸਾਡੇ ਨਾਲ ਸਨ ਗੁਰਪ੍ਰੀਤ ਕੌਰ। ਮੈਮ, ਤੁਸੀਂ ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ, ਉਸ ਦੇ ਲਈ ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ। ਤੇ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹਾਂਗੇ ਕਿ ਜੇਕਰ ਤੁਸੀਂ ਵੀ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਤੁਹਾਡੇ ਕੋਈ ਸਵਾਲ ਨੇ, ਕੈਨੇਡਾ ਜਾਣਾ ਚਾਹੁੰਦੇ ਹੋ, ਇਨਫੈਕਟ ਤੁਹਾਡੇ ਕੋਈ ਸਵਾਲ ਨੇ, ਤਾਂ ਤੁਸੀਂ ਡਾਇਰੈਕਟ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਫਿਰ ਇਹਨਾਂ ਦੇ ਆਫਿਸ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ, ਆਪਣੇ ਸਵਾਲਾਂ ਦਾ ਸਮਾਧਾਨ ਤੁਸੀਂ ਇੱਥੇ ਲੈ ਸਕਦੇ ਹੋ। ਗੁਰਪ੍ਰੀਤ ਕੌਰ ਜੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਵਾਸਤੇ।
Thank you ਜੀ।